ਪੇਕਿਆਂ ਮੇਰਿਆਂ ਤੋਂ ਚਿੱਠੀ ਆਈ, ਵੀਰੇ ਦੇ ਘਰ ਕਾਕਾ ਜਾਇਆ। ਵੇ ਸਿੰਘ ਜੀ, ਵੀਰੇ ਦੇ ਘਰ ਕਾਕਾ ਜਾਇਆ। ਕਾਹੇ ਦੇ ਵੇ ਕੰਗਣ ਕਰਾਵਾਂ, ਕਾਹੇ ਜੜਤ ਜੜਾਵਾਂ ਜੀ। ਵੇ ਸਿੰਘ ਜੀ, ਕਾਹੇ ਜੜਤ ਜੜਾਵਾਂ ਜੀ। ਸੋਨੇ ਦੇ ਤੂੰ ਕੰਗਣ ਕਰਾ ਲੈ, ਮੋਤੀਆਂ ਜੜਤ ਜੜਾ ਲੈ ਤੂੰ। ਨੀ ਗੋਰੀਏ, ਮੋਤੀਆਂ ਜੜਤ ਜੜਾ ਲੈ ਤੂੰ। ਚਲੋ ਚੱਲੀਏ ਬੀੜੋ ਘੋੜਾ, ਅਸਾਂ ਪੇਕਿਆਂ ਨੂੰ ਜਾਣਾ ਏ। ਵੇ ਸਿੰਘ ਜੀ, ਅਸਾਂ ਪੇਕਿਆਂ ਨੂੰ ਜਾਣਾ ਏ। ਉੱਠ ਨੀ ਭਾਬੋ ਚੱਕ ਦੇ ਚਰਖਾ, ਨਣਦ ਪਰਾਹੁਣੀ ਆਈ ਨੀ। ਨੀ ਭਾਬੋ ਨਣਦ ਪਰਾਹੁਣੀ ਆਈ ਨੀ। ਸਹੁਰੇ ਮੇਰੇ ਦੀ ਧੀ ਨਾ ਕੋਈ, ਮੈਂ ਕੀ ਜਾਣਾ ਨਣਦ ਪਰਾਹੁਣੀ ਆਈ ਨੀ। ਨੀ ਬੀਬੀ, ਮੈਂ ਕੀ ਜਾਣਾ ਨਣਦ ਪਰਾਹੁਣੀ ਆਈ ਨੀ। ਜਦੋਂ ਭਾਬੋ ਤੂੰ ਮੰਗੀ ਮੈਂ ਵਿਆਹੀ, ਤੂੰ ਕੀ ਜਾਣੇ ਨਣਦ ਪਰਾਹੁਣੀ ਆਈ ਨੀ। ਨੀ ਭਾਬੋ ਤੂੰ ਕੀ ਜਾਣੇ ਨਣਦ ਪਰਾਹੁਣੀ ਆਈ ਨੀ। ਆ ਜਾ ਨਣਦੇ ਡਾਹ ਲੈ ਪੀੜਾ, ਜੋ ਕੁਝ ਮੰਗਣਾ ਮੰਗ ਲੈ ਤੂੰ। ਨੀ ਨਣਦੇ ਜੋ ਕੁਝ ਮੰਗਣਾ ਮੰਗ ਲੈ ਤੂੰ। ਹੋਰ ਤਾਂ ਭਾਬੋ ਕੁਝ ਨਾ ਮੰਗਦੀ, ਹੁਣ ਮੈਂ ਡੋਰੀਏ ਨੂੰ ਆਈ ਨੀ। ਨੀ ਭਾਬੋ ਹੁਣ ਮੈਂ ਡੋਰੀਏ ਨੂੰ ਆਈ ਨੀ। ਡੋਰੀਆ ਤਾਂ ਨਣਦੇ ਤੈਨੂੰ ਕਦੇ ਨਾ ਦੇਵਾਂ, ਮੰਗ ਲੈ ਵੀਰ ਤੋਂ ਚੋਟੀ ਨੀ। ਨੀ ਨਣਦੇ ਮੰਗ ਲੈ ਵੀਰ ਤੋਂ ਚੋਟੀ ਨੀ। ਆ ਜਾ ਭੈਣੇ ਡਾਹ ਲੈ ਪੀੜਾ, ਜੋ ਕੁਝ ਮੰਗਣਾ ਮੰਗ ਲੈ ਤੂੰ। ਨੀ ਭੈਣੇ ਜੋ ਕੁਝ ਮੰਗਣਾ ਮੰਗ ਲੈ ਤੂੰ।
ਹੋਰ ਤਾਂ ਵੀਰਾ ਮੈਂ ਕੁਝ ਨਹੀਂ ਮੰਗਦੀ, ਹੁਣ ਮੈਂ ਡੋਰੀਏ ਨੂੰ ਆਈ ਸੀ। ਵੇ ਵੀਰਾ, ਹੁਣ ਮੈਂ ਡੋਰੀਏ ਨੂੰ ਆਈ ਸੀ। ਡੋਰੀਆ ਤਾਂ ਭੈਣ ਤੈਨੂੰ ਕਦੇ ਨਾ ਦੇਵਾਂ, ਮੰਗ ਲੈ ਬਾਪ ਤੋਂ ਚੋਟੀ ਨੀ। ਨੀ ਭੈਣੇ, ਮੰਗ ਲੈ ਬਾਪ ਤੋਂ ਚੋਟੀ ਨੀ। ਆ ਜਾ ਧੀਏ, ਡਾਹ ਲੈ ਪੀੜ੍ਹਾ, ਜੋ ਕੁਝ ਮੰਗਣਾ ਮੰਗ ਲੈ ਤੂੰ। ਨੀ ਧੀਏ, ਜੋ ਕੁਝ ਮੰਗਣਾ ਮੰਗ ਲੈ ਤੂੰ। ਹੋਰ ਤਾਂ ਬਾਬਲ ਕੁਝ ਨਹੀਂ ਮੰਗਦੀ, ਹੁਣ ਮੈਂ ਡੋਰੀਏ ਨੂੰ ਆਈ ਸੀ। ਬੇ ਬਾਬਲ, ਹੁਣ ਮੈਂ ਡੋਰੀਏ ਨੂੰ ਆਈ ਸੀ। ਡੋਰੀਆ ਤਾਂ ਧੀਏ ਤੈਨੂੰ ਕਦੇ ਨਾ ਦੇਵਾਂ, ਮੁੜ ਜਾ ਜਿਹੋ ਜਿਹੀ ਆਈ ਤੂੰ। ਨੀ ਧੀਏ, ਮੁੜ ਜਾ ਜਿਹੋ ਜਿਹੀ ਆਈ ਤੂੰ। ਨਿੱਕੀ ਹੁੰਦੀ ਦੀ ਮਰ ਗਈ ਮਾਤਾ, ਭਾਬੋ ਬੇਗਾਨੀ ਜਾਈ ਸੀ। ਵੇ ਸਿੰਘ ਜੀ, ਭਾਬੋ ਬੇਗਾਨੀ ਜਾਈ ਸੀ। ਆ ਜਾ ਭਾਬੋ, ਬਹਿ ਜਾ ਪਲੰਘ ਤੇ, ਕੀ ਕੁਝ ਪੇਕਿਆਂ ਤੋਂ ਲਿਆਈ ਨੀ। ਨੀ ਭਾਬੋ, ਕੀ ਕੁਝ ਪੇਕਿਆਂ ਤੋਂ ਲਿਆਈ ਨੀ। ਹੋਰ ਤਾਂ ਨਣਦੇ ਕੁਝ ਨਾ ਲਿਆਈ, ਸਾਵੇ ਕੰਗਣ ਲਿਆਈ ਨੀ। ਨੀ ਨਣਦੇ, ਸਾਵੇ ਕੰਗਣ ਲਿਆਈ।